ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਕੱਚੇ ਆਲੂ ਤੇ ਆਟੇ ਦਾ ਨਾਸ਼ਤਾ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਕਈ ਵਾਰ ਆਪਣਾ ਰੋਟੀ ਸਬਜ਼ੀ ਨੂੰ ਮਨ ਨਾ ਕਰੇ ਤਾਂ ਤੁਸੀਂ ਇਹ ਕੱਚੇ ਆਲੂ ਤੇ ਆਟੇ ਦਾ ਨਾਸ਼ਤਾ ਬਣਾ ਕੇ ਖਾ ਸਕਦੇ ਹੋ। ਜੇਕਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਤਿੰਨ ਆਪਣੇ ਕੋਲੇ ਛੋਟੇ ਸਾਈਜ਼ ਦੇ ਕੱਚੇ ਆਲੂ ਆ, ਜੇਕਰ ਵੱਡੇ ਹੋਣ ਤਾਂ ਦੋ ਆਲੂ ਲੈ ਲਓ। ਹਾਂਜੀ, ਤੇ ਇਹਨਾਂ ਨੂੰ ਆਪਾਂ ਛਿੱਲ ਲਿਆ ਸੀ, ਛਿੱਲ ਕੇ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ। ਹੁਣ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਕੱਦੂਕਸ਼ ਆਪਾਂ ਮੋਟੇ ਪਾਸੇ ਤੇ ਨਹੀਂ ਕਰਨਾਗਾ, ਜਿਹੜਾ ਆਹ ਮੀਡੀਅਮ ਜਿਹਾ ਸਾਈਜ਼ ਹੈ ਨਾ, ਇਹਦੇ ਤੇ ਆਪਾਂ ਆਲੂ ਨੂੰ ਕੱਦੂਕਸ਼ ਕਰਾਂਗੇ। ਆਲੂਆਂ ਨੂੰ ਕੱਦੂਕਸ਼ ਕਰ ਲਿਆ। ਹੁਣ ਦੋ ਵਾਰੀ ਨਾ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਾਂਗੇ। ਧੋ ਕੇ ਵਧੀਆ ਜਿਹੇ ਬਣ ਜਾਣਗੇ ਇਹਦੇ ਲੱਛੇ। ਹਾਂਜੀ, ਆਲੂਆਂ ਨੂੰ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਵਧੀਆ ਵਧੀਆ ਆਲੂ ਬਣ ਗਏ ਹੈਗੇ ਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਕੌਲੀ ਕਣਕ ਦਾ ਆਟਾ। ਆਟੇ ਨੂੰ ਆਪਾਂ ਛਾਣਿਆ ਹੋਇਆ। ਤੇ 2 ਚਮਚ ਪਾ ਦਾਂਗੇ ਆਪਾਂ ਇੱਥੇ ਸੂਜੀ। 2 ਪਾ ਲਓ, 3 ਚਮਚ ਪਾ ਲਓ। 3 ਚਮਚ ਆਪਾਂ ਪਾ ਲਾਂਗੇ ਸੂਜੀ। ਸੂਜੀ ਨੂੰ ਵੀ ਛਾਣਿਆ ਹੋਇਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਈ ਵਾਰ ਨਾ ਸੂਜੀ ਦੇ ਵਿੱਚ ਸੁਸਰੀ ਵਗੈਰਾ ਜਿਹੀ ਪੈ ਜਾਂਦੀ ਹੈ, ਫਿਰ ਸੂਜੀ ਨੂੰ ਛਾਣਨਾ ਜ਼ਰੂਰੀ ਹੈ। ਹੁਣ ਪਾਵਾਂਗੇ ਆਪਾਂ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਪੀਸੀ ਹੋਈ ਲਾਲ ਮਿਰਚ ਪਾਊਡਰ। ਕੁੱਟੀ ਹੋਈ ਲਾਲ ਮਿਰਚ ਵੀ ਪਾ ਸਕਦੇ ਆ, ਇਸ ਤਰ੍ਹਾਂ ਤੁਸੀਂ ਪਾਊਡਰ ਵੀ ਪਾ ਸਕਦੇ ਆ। ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਅੱਧਾ ਕੁ ਚਮਚ ਆਪਾਂ ਪਾ ਦਾਂਗੇ ਹਲਦੀ ਦਾ। ਅੱਧਾ ਕੁ ਚਮਚ ਪਾ ਦਾਂਗੇ ਸਾਬਤ ਜੀਰਾ। ਅੱਧਾ ਕੁ ਚਮਚ ਪਾ ਦਾਂਗੇ ਅਜਵਾਇਣ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ। ਇੱਕ ਪਿਆਜ਼ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ ਤੇ ਦੋ ਪਾਈਆਂ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਬਰੀਕ ਕੱਟ ਲਿਆ ਸੀ। ਜੇਕਰ ਤੁਹਾਨੂੰ ਹਰੀ ਮਿਰਚ ਨਹੀਂ ਵੀ ਪਸੰਦ, ਤੁਸੀਂ ਇਹਨੂੰ ਹਟਾ ਵੀ ਸਕਦੇ ਆ। ਜੇਕਰ ਕੋਈ ਹੋਰ ਵੀ ਸਬਜ਼ੀ ਐਡ ਕਰਨੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਵੈਸੇ ਇਹ ਜਿਹੜਾ ਪਿਆਜ਼ ਪਾਇਆ ਨਾਸ਼ਤੇ ਵਾਸਤੇ ਕਾਫੀ ਆ, ਕਿਉਂਕਿ ਆਪਾਂ ਕੱਚੇ ਆਲੂ ਦਾ ਇਹ ਨਾਸ਼ਤਾ ਬਣਾਉਣ ਲੱਗੇ ਆ ਨਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਨੇ ਹਾਂ ਪਹਿਲਾਂ, ਉਸ ਤੋਂ ਬਾਅਦ ਹੀ ਆਪਾਂ ਪਾਣੀ ਪਾਵਾਂਗੇ। ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਲਾਤਾ ਗਾ। ਹੁਣ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਵਧੀਆ ਜਿਹਾ ਘੋਲਾਂਗੇ। ਹੱਥ ਦੇ ਨਾਲ ਹੀ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇੱਕੇ ਵਾਰ ਪਾਣੀ ਨਹੀਂ ਪਾਉਂਦੇ, ਬੈਟਰ ਪਤਲਾ ਹੋ ਜਾਊਗਾ। ਬਸ ਥੋੜਾ ਥੋੜਾ ਪਾਣੀ ਪਾਵਾਂਗੇ। ਇਹ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਨਾਸ਼ਤਾ ਪਸੰਦ ਆਊਗਾ। ਤੇ ਬਾਕੀ ਸਿਰ ਇਹ ਨਾਸ਼ਤੇ ਨਾ ਟਾਈਮ ਵੀ ਘੱਟ ਲੱਗਦਾ ਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਨਾਸ਼ਤਾ ਬਣਾਉਣ ਤੇ।
ਸਾਰਾ ਆਪਾਂ ਸਮਾਨ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ। ਇੰਨਾ ਬੈਟਰ ਹੀ ਆਪਾਂ ਪਤਲਾ ਰੱਖਣਾ ਤੇ ਥੋੜਾ ਜਿਹਾ ਹੁਣ ਇੱਥੇ ਪਾ ਦਾਂਗੇ ਆਪਾਂ ਮਿੱਠਾ ਸੋਡਾ। ਇਹਦੇ ਨਾਲ ਕੀ ਨਾ ਸੌਫਟ ਬਣੂਗਾ ਨਾਸ਼ਤਾ, ਇਸ ਕਰਕੇ ਆਪਾਂ ਇਹ ਜਿਹੜਾ ਮਿੱਠਾ ਸੋਡਾ ਪਾਇਆ ਹੈਗਾ। ਤੇ ਜਿਹੜੀ ਆਪਾਂ ਅਜਵਾਇਣ ਤੇ ਕਾਲੀ ਮਿਰਚ ਪਾਈ, ਇਹਦੇ ਨਾਲ ਤੇਜ਼ਾਬ ਗੈਸ ਵਗੈਰਾ ਨਹੀਂ ਬਣਦਾ, ਇਸ ਕਰਕੇ ਆਪਾਂ ਪਾਇਆ ਹੈਗਾ। ਹੁਣ ਚੰਗੀ ਤਰ੍ਹਾਂ ਹੁਣ ਆਪਾਂ ਮਿਲਾ ਦਿੰਦੇ ਹਾਂ। ਸਾਰਾ ਸਮਾਨ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ, ਦੇਖੋ, ਤੇ ਨਾਸ਼ਤੇ ਵਾਸਤੇ ਇਹ ਸਮਾਨ ਜਿਹੜਾ ਰੈਡੀ ਆ। ਹਾਂਜੀ, ਇੱਧਰ ਆਪਾਂ ਹੁਣ ਤੇਲ ਨੂੰ ਗਰਮ ਕਰ ਲਿਆ ਕਿ ਨਾਸ਼ਤਾ ਬਣਾਉਣ ਵਾਸਤੇ। ਫੁੱਲ ਫਲੇਮ ਤੇ ਪਹਿਲਾਂ ਤੇਲ ਗਰਮ ਕੀਤਾ ਸੀ, ਹੁਣ ਆਪਾਂ ਗੈਸ ਨੂੰ ਥੋੜਾ ਜਿਹਾ ਮੀਡੀਅਮ ਤੇ ਕਰਤਾ ਹੈਗਾ। ਹੁਣ ਇੰਨਾ ਇੰਨਾ ਬੈਟਰ ਚੱਕ ਲਾਂਗੇ, ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡਦੇ ਜਾਵਾਂਗੇ। ਜਿੰਨਾ ਕੁ ਨਾਸ਼ਤਾ ਪੈਂਦਾ ਹੋਇਆ ਕੜਾਹੀ ਦੇ ਵਿੱਚ, ਓਨਾ ਕੁ ਨਾਸ਼ਤਾ ਆਪਾਂ ਇਹ ਫਰਾਈ ਕਰਾਂਗੇ। ਨਾਸ਼ਤੇ ਦਾ ਛੋਟਾ ਵੱਡਾ ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਬਣਾਉਣਾ, ਬਸ ਇਸ ਤਰ੍ਹਾਂ ਬਣ ਜਾਊਗਾ ਜਿਵੇਂ ਆਪਾਂ ਪਕੌੜੇ ਬਣਾਉਣੇ ਹੈਗੇ ਆ। ਬਹੁਤ ਈਜੀ ਤਰੀਕਾ ਇਹ ਨਾਸ਼ਤਾ ਬਣਾਉਣ ਦਾ। ਜੇ ਤੁਸੀਂ ਮਹਿਮਾਨ ਆਉਣ ਤੇ ਵੀ ਬਣਾਓਗੇ ਨਾ, ਤੇ ਬਹੁਤ ਜਲਦੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਊਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਬਸ ਇੰਨਾ ਕੁ ਨਾਸ਼ਤਾ ਪਊਗਾ, ਜਦੋਂ ਸੇਕ ਲੱਗ ਗਿਆ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਪਲਟਾਂਗੇ। ਨਾਸ਼ਤੇ ਦਾ ਆਪਾਂ ਪਾਸਾ ਪਲਟਦਾ, ਦੇਖੋ ਇੰਨਾ ਵਧੀਆ ਕਲਰ ਆਇਆ ਹੈਗਾ। ਤੇ ਜੇ ਜ਼ਿਆਦਾ ਆਪਾਂ ਗੈਸ ਤੇ ਤੇਜ਼ ਤੇ ਪਕਾਵਾਂਗੇ ਨਾ, ਤੇ ਫਿਰ ਇੱਕਦਮ ਇਹ ਨਾਸ਼ਤਾ ਪੱਕ ਜੂਗਾ ਤੇ ਅੰਦਰੋਂ ਇਹ ਥੋੜਾ ਜਿਹਾ ਕੱਚਾ ਰਹਿ ਜਾਂਦਾ। ਇਸ ਕਰਕੇ ਫੁੱਲ ਫਲੇਮ ਤੇ ਪਹਿਲਾਂ ਤੇਲ ਗਰਮ ਕਰ ਲਓ, ਉਸ ਤੋਂ ਬਾਅਦ ਇਹਨੂੰ ਗੈਸ ਨੂੰ ਮੀਡੀਅਮ ਤੇ ਕਰ ਦਿਓ, ਫਿਰ ਹੌਲੀ ਹੌਲੀ ਵਧੀਆ ਨਾਸ਼ਤਾ ਜਿਹੜਾ ਇਹ ਪੱਕੀ ਜਾਂਦਾ ਹੈਗਾ। ਹਾਂਜੀ, ਨਾਸ਼ਤੇ ਨੂੰ ਆਪਾਂ ਫਰਾਈ ਕਰ ਲਿਆ, ਦੇਖੋ ਕਿੰਨਾ ਵਧੀਆ ਨਾਸ਼ਤਾ ਫਰਾਈ ਹੋ ਗਿਆ, ਬਹੁਤ ਵਧੀਆ ਕਲਰ ਆ ਗਿਆ, ਕਿਉਂਕਿ ਆਪਾਂ ਗੈਸ ਨੂੰ ਥੋੜਾ ਜਿਹਾ ਮੀਡੀਅਮ ਤੇ ਕੀਤਾ ਸੀ, ਇਸ ਕਰਕੇ ਵਧੀਆ ਫਰਾਈ ਹੋ ਗਿਆ। ਹੁਣ ਆਪਾਂ ਵੱਡੀ ਝਾਰਨੀ ਦੇ ਨਾਲ ਇਹ ਨਾਸ਼ਤੇ ਨੂੰ ਕੱਢ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਇਹਨਾਂ ਦਾ ਤੇਲ ਨਿਚੋੜ ਦਾਂਗੇ। ਬਾਹਲਾ ਜਿਹੜਾ ਕੋਈ ਐਕਸਟਰਾ ਤੇਲ ਹੁੰਦਾ ਨਾ, ਫਿਰ ਹੋਰ ਹੀ ਜਿਹੇ ਨਹੀਂ ਲੱਗਦੇ ਹੈਗੇ, ਜਿਹੜੇ ਇਹ ਤਲੇ ਤਲੇ ਜਿਹੇ ਜ਼ਿਆਦੇ ਨਹੀਂ ਲੱਗਦੇ ਹੈਗੇ। ਇੱਧਰ ਆਪਾਂ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਲੱਗਦੇ ਨੇ ਕਿੰਨੇ ਕ੍ਰਿਸਪੀ। ਐਦਾਂ ਹੀ ਆਪਾਂ ਹੁਣ ਦੂਸਰਾ ਪੂਰ ਵੀ ਕੱਢ ਲਾਂਗੇ ਨਾਸ਼ਤੇ ਦਾ। ਪੂਰੇ ਧਿਆਨ ਨਾਲ ਆਪਾਂ ਇਸ ਤਰ੍ਹਾਂ ਤੇਲ 'ਚ ਛੱਡਣਾ ਗਾ, ਜਲਦਬਾਜ਼ੀ ਨਹੀਂ ਕਰਨੀ, ਕਈ ਵਾਰ ਛਿੱਟਾ ਵਗੈਰਾ ਨਾ ਪੈ ਜਾਏ ਤੇਲ ਦਾ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ ਤੇ ਗੈਸ ਨੂੰ ਕਰ ਦਿੰਦੇ ਹਾਂ ਬੰਦ। ਹੁਣ ਦੇਖੋ। ਹਾਂਜੀ, ਨਾਸ਼ਤਾ ਆਪਾਂ ਬਣਾ ਲਿਆ, ਬਣਾ ਕੇ ਸਾਰਾ ਰੈਡੀ ਕਰ ਲਿਆ। ਦੇਖੋ, ਤੇ ਸਜਾਵਟ ਵਾਸਤੇ ਆਪਾਂ ਦੋ ਹਰੀਆਂ ਮਿਰਚਾਂ ਰੱਖ ਦਿੱਤੀਆਂ। ਇਸ ਨਾਸ਼ਤੇ ਨੂੰ ਤੁਸੀਂ ਹਰੀ ਚਟਨੀ ਨਾਲ ਵੀ ਖਾ ਸਕਦੇ ਹੋ, ਟਮਾਟੋ ਸੌਸ ਦੇ ਨਾਲ ਵੀ ਤੁਸੀਂ ਖਾ ਸਕਦੇ ਹੋ। ਨਾਸ਼ਤਾ ਬਹੁਤ ਹੀ ਵਧੀਆ ਲੱਗਦਾ ਹੈਗਾ। ਬਹੁਤ ਹੀ ਆਪਾਂ ਇਹ ਈਜੀ ਤਰੀਕੇ ਨਾਲ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਅੱਜ ਦੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰ ਆਏ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵੀਡੀਓ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।